ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਗਊਆਂ ਵਾਲਿਆਂ ਦੀ ਸਾਲਾਨਾ ਚੌਥੀ ਬਰਸੀ ਮਨਾਈ ਜਾ ਰਹੀ ਹੈ, ਜੋ ਕਿ ਪਿੰਡ ਲੋਹਗੜ੍ਹ, ਜੋ ਕਿ ਬਾਬਾ ਜੀ ਦਾ ਜੱਦੀ ਪਿੰਡ ਲੋਹਗੜ੍ਹ ਆ, ਤੇ ਆਪਾਂ ਉਹਨਾਂ ਦੇ ਪਿੰਡ ਦੇ ਤੇ ਕੁਝ ਆਗੂ ਸਾਹਿਬਾਨਾਂ ਨਾਲ ਗੱਲਬਾਤ ਵੀ ਕਰਾਉਂਦੇ ਆ।
ਸੱਚਖੰਡ ਵਾਸੀ ਬਾਬਾ ਪਾਲਾ ਜੀ ਦੇ ਜੱਦੀ ਪਿੰਡ ਲੋਹਗੜ੍ਹ ਵਿਖੇ ਸਾਲਾਨਾ ਚੌਥੀ ਬਰਸੀ ਮਨਾਈ ਗਈ ਅਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਰਾਗੀ ਸਿੰਘਾਂ ਨੇ ਵੀ ਆਪਣੀਆਂ ਹਾਜ਼ਰੀਆਂ ਭਰੀਆਂ। ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਦੂਰ ਦੁਰਾਡੇ ਤੋਂ ਸੰਗਤਾਂ ਨੇ ਵੀ ਭਰੀਆਂ ਹਾਜ਼ਰੀਆਂ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਆਓ ਦੇਖਦੇ ਹਾਂ ਦਰਸ਼ਨ ਗੌਰ ਦਾ ਰਿਪੋਰਟ। ਸਾਡਾ YouTube channel subscribe ਜ਼ਰੂਰ ਕਰਨਾ ਜੀ।
ਕਿਲਬਿਖ ਕਾਟੈ ਭਜ ਗੁਰ ਕੇ ਚਰਣਾ, ਕਿਲਬਿਖ ਕਾਟੈ ਭਜ ਗੁਰ ਕੇ ਚਰਣਾ, ਪ੍ਰਭ ਤੇਰੀ ਸ਼ਰਣਾ। ਪਾਰ
ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਪਿੰਡ ਜੱਦੀ, ਜੋ ਕਿ ਪਿੰਡ ਲੋਹਗੜ੍ਹ ਦੇ ਵਿੱਚ ਸੇਵਾਦਾਰਾਂ ਵੱਲੋਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਹਰ ਪ੍ਰਕਾਰ ਦੇ ਜੂਸ ਤੇ ਲੰਗਰ ਲਾਏ ਜਾ ਰਹੇ ਆ ਤੇ ਵੀਰ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਜਿਹੜੀ ਸੇਵਾ ਕਰ ਰਹੇ ਆ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਪਿੰਡ ਲੋਹਗੜ੍ਹ ਤੋਂ।
ਉਸ ਤੋਂ ਉਪਰੰਤ ਅਗਲੇਰਾ ਪ੍ਰੋਗਰਾਮ ਜਿਵੇਂ ਹੋਵੇਗਾ, ਉਹ ਆਪ ਜੀ ਨੂੰ ਪ੍ਰਬੰਧਕ ਜਨਾਂ ਵੱਲੋਂ ਦੱਸ ਦਿੱਤਾ ਜਾਊਗਾ। ਆਓ ਬੜੇ ਪਿਆਰ ਦੇ ਨਾਲ ਇੱਕ ਸ਼ਬਦ ਦੀ ਹਾਜ਼ਰੀ ਕਰੀਏ। ਉਸ ਤੋਂ ਉਪਰੰਤ ਗੁਰੂ ਚਰਨਾਂ ਦੇ ਵਿੱਚ ਖਿਮਾ ਦੇ ਜਾਚਕ ਆਂ ਜੀ। ਆਓ ਗੁਰੂ ਪਿਆਰ ਦੇ ਨਾਲ ਗੁਰੂ ਚਰਨਾਂ ਦੇ ਨਾਲ ਜੁੜਨ ਦਾ ਯਤਨ ਕਰੀਏ ਜੀ। ਪਾਰ ਬ੍ਰਹਮ ਪ੍ਰਭ ਤੇ ਕਿਲਬਿਖ ਕਾਟੈ ਭਜ ਗੁਰ ਕੇ ਚਰਣਾ, ਕਿਲਬਿਖ ਕਾਟੈ ਭਜ ਗੁਰ ਕੇ ਚਰਣਾ, ਪ੍ਰਭ ਤੇਰੀ ਸ਼ਰਣਾ। ਪਾਰ
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਸਾਹਿਬ ਜੀ, ਤੁਹਾਡਾ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹਾਂ, ਜੋ ਕਿ ਵੱਧ ਚੜ੍ਹ ਕੇ ਧੰਨ ਧੰਨ ਬਾਬਾ ਪਾਲਾ ਸਿੰਘ ਜੀ ਦੀ ਚੌਥੀ ਬਰਸੀ ਨੂੰ ਨਤਮਸਤਕ ਹੋ ਰਹੇ ਜੀ ਇੱਥੇ। ਧੰਨਵਾਦ ਜੀ।
ਤੁਹਾਨੂੰ ਅਸੀਂ ਕੈਮਰਾਮੈਨ ਨੂੰ ਕਹਾਂਗੇ ਕਿ ਸਾਰੇ ਹੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਅੱਜ ਬਾਬਾ ਜੀ ਦੇ ਪਵਿੱਤਰ ਸਥਾਨ ਤੇ ਪਹੁੰਚੇ ਆ, ਤੇ ਕੀ ਕਹਿਣਾ ਚਾਹੋਗੇ?
ਪਵਿੱਤਰ ਸਥਾਨ ਬਾਬੇ ਪਾਲਾ ਸਿੰਘ ਦਾ ਜੱਦੀ ਪਿੰਡ ਵਾ। ਇਹਨਾਂ ਨੇ ਪਿੰਡ ਵਾਸਤੇ ਬਹੁਤ ਕੀਤੀ ਆ, ਬੜੇ ਮਹਾਨ ਹੋਏ ਆ, ਕਰਨੇ ਵਾਲੇ ਹੋਏ ਆ, ਉਹਨਾਂ ਦੇ ਯਾਦ ਦੇ ਵਿੱਚ ਮੇਲਾ ਬਾਬੇ ਪਾਲਾ ਸਿੰਘ ਦਾ ਲਗਾਇਆ ਜਾਂਦਾ ਜੀ। ਤੇ ਧੂਮ ਧਾਮ ਦੇ ਨਾਲ ਸੰਗਤਾਂ ਆਉਂਦੀਆਂ, ਮਨਾਇਆ ਜਾਂਦਾ ਵਾ। ਦੂਰੋਂ ਦੂਰੋਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਤੇ ਬੜਾ ਪਵਿੱਤਰ ਸਥਾਨ ਵਧੀਆ ਪਿੰਡ ਲੋਹਗੜ੍ਹ ਵਿਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭੈਣ ਜੀ ਵੇਖ ਸਕਦੇ ਆ, ਭਾਵੁਕ ਹੋ ਗਏ ਆ ਕਿ ਬਾਬਾ ਪਾਲਾ ਜੀ ਸਾਡੇ ਇੱਕ ਗੁਰੂ ਨਾਨਕ ਦੇਵ ਜੀ ਦਾ ਦੂਸਰਾ ਅਵਤਾਰ ਸੀਗਾ ਤੇ ਅਸੀਂ ਉਹਨੂੰ ਪਹਿਚਾਣ ਨਹੀਂ ਸਕੇ। ਤੇ ਜੋ ਸੇਵਾਦਾਰ ਆ ਤੇ ਉਹ ਵੀ ਬਹੁਤ ਸ਼ਰਧਾ ਭਾਵਨਾ ਦੇ ਨਾਲ ਜਿਹੜੀ ਸੇਵਾ ਕਰਦੇ ਆ ਤੇ ਪਿੰਡ ਲੋਹਗੜ੍ਹ ਦੇ ਵੀਰ ਜਿਹੜੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਜਿਹੜੀ ਉਹ ਸੇਵਾ ਕਰਦੇ ਆ ਤੇ ਲੰਗਰ ਵੀ ਲਾਉਂਦੇ ਆ ਤੇ ਆਪਣੀਆਂ ਹੋਰ ਵੀ ਬਹੁਤ ਜਿਹੜੀਆਂ ਸੇਵਾ ਵਾ, ਜਿਸ ਤਰ੍ਹਾਂ ਕਿ ਕੰਨਿਆਦਾਨ ਕਲੱਬ, ਬਹੁਤ ਜ਼ਿਆਦੀਆਂ ਜਿਹੜੀਆਂ ਸੇਵਾ ਕਰਨ ਡਏ ਆ ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਪਵਿੱਤਰ ਸਥਾਨ ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਜੋ ਕਿ।